ਜੇ ਪੰਥਕ ਪਰਿਵਾਰ ਹੀ ਤੇ ਪੰਥਕ ਲੋਕ, ਪੰਥਕ ਸੋਚ ਹੀ ਇਸ ਗੱਲ ਨੂੰ ਤੁਰ ਪਏਗੀ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਮੀਡੀਆ ਦੇ ਟਿੱਪਣੀਆਂ ਕਰਨ ਲੱਗ ਜਾਈਏ, ਮੈਨੂੰ ਲੱਗਦਾ ਚੰਗੀ ਗੱਲ ਨਹੀਂ।
ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣਾ ਕੋਈ ਦੂਰ ਹੀ ਨਹੀਂ ਗੀ, ਬਿਲਕੁਲ ਨੇੜੇ ਬੈਠੇ ਆ, ਉਹ ਮਿਲ ਕੇ ਇਸ ਗੱਲ ਦੇ ਲਈ ਗੱਲ ਕਰ ਸਕਦੇ ਆ। ਇਹਦੇ ਨਾਲ
ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਇਸ ਦਾ ਸੰਤਾਪ ਭੋਗ ਚੁੱਕੇ ਨੇ, ਰਾਜਨੀਤੀ ਜਿਹੜੀ ਨਹੀਂ ਕਰਨੀ ਚਾਹੀਦੀ।
ਨਹੀਂ, ਮੈਂ ਤਾਂ ਰਾਜਨੀਤੀ ਕਰਦਾ ਹੀ ਨਹੀਂ ਜੀ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਇਸ ਗੱਲ ਨੂੰ ਕਿਹਾ ਹੀ ਨਹੀਂ।
ਹੂੰ
ਉਹ ਜਦੋਂ ਅਕਾਲ ਤਖਤ ਸਾਹਿਬ ਨੇ ਜੇ ਕੋਈ ਗੱਲ ਦਾ ਸੱਦਾ ਦੇਤਾ ਤੇ ਉਹ ਤੇ ਟਿੱਪਣੀ ਮੈਂ ਕਰ ਹੀ ਨਹੀਂ ਸਕਦਾ।
ਜੀ
ਬੀਬੀ ਜੀ ਜੇ ਖੁਦ ਨਹੀਂ ਕਰ ਰਹੇ ਤੇ ਵਡਾਲਾ ਸਾਹਿਬ ਇਸ ਗੱਲ ਲਈ ਪ੍ਰੈਸ ਕਾਨਫਰੰਸ ਕਰਕੇ ਉਸੇ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਜਿਸ ਅਕਾਲ ਤਖਤ ਨੂੰ ਹੁਣੇ ਦੋ ਚਾਰ ਦਿਨ ਪਹਿਲਾਂ ਜਕਾਰੇ ਛੱਡ ਕੇ ਉਹਨਾਂ ਦਾ ਸਮਰਥਨ ਕਰ ਰਹੇ ਸੀ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਨੋਟਿਸ ਜਾਰੀ ਕਰਨ ਤੇ ਵਿਵਾਦ ਭਖ ਗਿਆ। ਐਸਜੀਪੀਸੀ ਮੈਂਬਰ ਤੇ ਅਕਾਲੀ ਦਲ ਸੁਧਾਰ ਲਹਿਰ ਦੀ ਮੈਂਬਰ ਕਿਰਨਜੀਤ ਕੌਰ ਨੇ ਸਵਾਲ ਕੀਤੇ ਨੇ। ਉਹਨਾਂ ਕਿਹਾ ਕਿ ਇਹ ਨਵੀਂ ਪਿਰਤ ਦਾ ਵਿਰੋਧ ਕਰਨ ਦੀ ਲੋੜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿੱਜੀ ਮਸਲੇ ਨਹੀਂ ਵਿਚਾਰੇ ਜਾਂਦੇ। ਕਦੇ ਵੀ ਰੋਮਾ ਦੀ ਬੇਅਦਬੀ ਦੇ ਲਈ ਨੋਟਿਸ ਨਹੀਂ ਹੋਇਆ। ਜਥੇਦਾਰ ਘਟੀਆ ਸਿਆਸਤ ਦਾ ਮੋਹਰਾ ਨਾ ਬਣਨ। ਸੋ ਇਸੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਹੋਰੀ ਜੁੜੇ ਨੇ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਕਰਨਾ ਚਾਹਾਂਗੇ, ਜਥੇਦਾਰ ਹੋਰਾਂ ਦੇ ਵੱਲੋਂ ਬੀਬੀ ਜਗੀਰ ਕੌਰ ਤੋਂ ਸਪਸ਼ਟੀਕਰਨ ਮੰਗਿਆ ਗਿਆ ਰੋਮਾ ਦੀ ਬੇਅਦਬੀ ਤੇ ਧੀ ਦੇ ਕਤਲ ਦੇ ਇਲਜ਼ਾਮਾਂ ਦੇ ਬਾਬਤ, ਪਰ ਹੁਣ ਐਸਜੀਪੀਸੀ ਮੈਂਬਰ ਕਿਰਨਜੀਤ ਕੌਰ ਨੇ ਇਹ ਸਭ ਚੀਜ਼ਾਂ ਦੇ ਉੱਤੇ ਸਵਾਲ ਖੜੇ ਕੀਤੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਨਹੀਂ ਆਉਂਦਾ, ਜਥੇਦਾਰ ਘਟੀਆ ਸਿਆਸਤ ਦਾ ਮੋਹਰਾ ਨਾ ਬਣਨ।
ਮੇਰੇ ਲਈ ਸਤਿਕਾਰਯੋਗ ਹੈ ਬੀਬੀ ਕਿਰਨਜੀਤ ਕੌਰ, ਮੇਰੀ ਭੈਣ ਹੈ, ਪੰਥਕ ਪਰਿਵਾਰ ਨਾਲ ਸੰਬੰਧਿਤ ਆ।
ਹੂੰ
ਉਹਦੇ ਵੱਲੋਂ ਟਿੱਪਣੀ ਕੀ ਕੀਤੀ ਗਈ ਹੈ ਜਿਹੜੀ, ਮੈਂ ਉਹਦੇ ਤੇ ਕੋਈ ਵੱਖਰੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਇੱਕ ਬੇਨਤੀ ਕਰਦਾ ਕਿ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਆ, ਪਿਛਲੇ ਦਿਨਾਂ 'ਚ ਉਹਨਾਂ ਵੱਲੋਂ ਗੁਰਪ੍ਰਤਾਪ ਸਿੰਘ ਵਡਾਲਾ ਦੀ ਅਗਵਾਈ ਵਿੱਚ ਇੱਕ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਸੌਂਪਿਆ ਗਿਆ, ਜਿਹਦੇ ਵਿੱਚ ਇਹ ਜ਼ਿਕਰ ਹੋਇਆ ਕਿ ਹਾਂ ਜੀ, ਅਸੀਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਆਹ ਗੱਲਾਂ ਜਿਹੜੀਆਂ ਮਾੜੀਆਂ ਹੋਈਆਂ, ਗਲਤ ਹੋਈਆਂ, ਸਿੱਖ ਪੰਥ ਦੇ ਅੰਦਰ, ਆਵਾਮ ਦੇ ਅੰਦਰ ਇਸ ਗੱਲ ਦਾ ਬਹੁਤ ਦਰਦ ਹੈ ਤੇ ਅਸੀਂ ਉਸ ਵਿੱਚ ਸਿਸਟਮ ਦੇ ਵਿੱਚ ਸ਼ਾਮਲ ਰਹੇ, ਅਸੀਂ ਵੀ ਦੋਸ਼ੀ ਹਾਂ ਤੇ ਵੱਡੇ ਦੋਸ਼ੀ ਸੁਖਬੀਰ ਸਿੰਘ ਬਾਦਲ ਹੈ।
ਜੀ ਹੂੰ ਹੂੰ
ਤੇ ਉਹ ਉਹਨਾਂ ਨੇ ਜਾ ਕੇ ਮੰਗ ਪੱਤਰ ਦਿੱਤਾ। ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਮੰਗ ਪੱਤਰ ਤੇ ਤਲਬ ਕੀਤਾ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਪੇਸ਼ ਹੋਏ। ਪੇਸ਼ ਹੋਣ ਤੋਂ ਬਾਅਦ ਜਿਹੜਾ ਸਪਸ਼ਟੀਕਰਨ ਆਇਆ, ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹੀਆ ਦਿੱਤਾ ਗਿਆ।
ਜੀ।
ਤੇ ਇਹੋ ਹੀ ਸਾਰੇ ਵਡਾਲਾ ਸਾਹਿਬ ਦੀ ਅਗਵਾਈ ਵਿੱਚ ਸਣੇ ਬੀਬੀ ਕਿਰਨਜੋਤ ਕੌਰ, ਇਹਨਾਂ ਸਭ ਨੇ ਕਿਹਾ ਕਿ ਇੱਕ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਤੇ ਮੈਂ ਜੇ ਕਿਸੇ ਹੋਰ ਸ਼ਬਦਾਂ 'ਚ ਕਹਿ ਦਿਆਂ ਕਿ ਬਹੁਤ ਖੁਸ਼ੀ ਮਨਾਈ ਉਹਨਾਂ ਨੇ।
ਹੂੰ
ਕਿ ਉਹਨਾਂ ਨੇ ਜਿਹੜਾ ਫੈਸਲਾ ਕੀਤਾ ਚੰਗਾ ਕੀਤਾ। ਸੋ ਇੱਕ ਛੋਟੀ ਜਿਹੀ ਗੱਲ ਹੈ, ਜੇ ਕਿਸੇ ਨੇ ਕੋਈ ਪੱਤਰ ਦਿੱਤਾ ਹੀ ਆ ਤੇ ਅਸੀਂ ਅਕਾਲ ਤਖਤ ਦੇ ਅਧਿਕਾਰ ਖੇਤਰ ਜਾਂ ਦਾਇਰੇ ਨੂੰ ਨਾ ਮਿਲਣ ਲੱਗੀਏ, ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਮੰਨ ਲਓ ਕਾਇਮੀ ਲਈ ਅਸੀਂ ਸਭ ਨੇ ਲੜਾਈ ਲੜਨੀ ਆ।
ਹੂੰ
ਕਿਉਂਕਿ ਜੇ ਪੰਥਕ ਪਰਿਵਾਰ ਹੀ ਤੇ ਪੰਥਕ ਲੋਕ, ਪੰਥਕ ਸੋਚ ਹੀ ਇਸ ਗੱਲ ਨੂੰ ਤੁਰ ਪਏਗੀ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਮੀਡੀਆ ਦੇ ਟਿੱਪਣੀਆਂ ਕਰਨ ਲੱਗ ਜਾਈਏ, ਮੈਨੂੰ ਲੱਗਦਾ ਚੰਗੀ ਗੱਲ ਨਹੀਂ।
ਹੂੰ
ਮੈਂ ਵੀ ਮੇਰੇ ਆਪਣੀ ਭੈਣ ਨੂੰ ਬੇਨਤੀ ਕਰਦਾ ਕਿ ਤੁਹਾਡੇ ਮਨ ਦਾ ਕੋਈ ਵੀ ਖਿਆਲ ਹੋ ਸਕਦਾ, ਮੈਂ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਕਰਦਾ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣਾ ਕੋਈ ਦੂਰ ਹੀ ਨਹੀਂ ਗੀ, ਬਿਲਕੁਲ ਨੇੜੇ ਬੈਠੇ ਆ, ਉਹ ਮਿਲ ਕੇ ਇਸ ਗੱਲ ਦੇ ਲਈ ਗੱਲ ਕਰ ਸਕਦੇ ਆ। ਤੇ ਪਰ ਇਹਦੇ ਨਾਲ ਦੀ ਨਾਲ ਵਡਾਲਾ ਸਾਹਿਬ ਜਿਹੜੇ ਆ, ਜਿਹੜੇ ਜਥੇਦਾਰ ਸਾਹਿਬ ਦੀ ਮੈਂ ਦੂਜੇ ਪਾਸੇ ਮੈਂ ਸ਼ਲਾਘਾ ਕਰਦਾ ਬੀਬੀ ਜੀ ਦੀ, ਬੀਬੀ ਜਗੀਰ ਕੌਰ ਜੀ ਦੀ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਜੇ ਕੋਈ ਮੇਰੇ ਖਿਲਾਫ ਗੱਲ ਆਈ ਹੈ ਜਾਂ ਅਕਾਲ ਤਖਤ ਨੇ ਬੁਲਾਇਆ ਤੇ ਮੈਂ ਤਾਂ ਜਾ ਰਹੀ ਹਾਂ, ਤੇ ਉਹਨਾਂ ਉਹਨਾਂ ਨੂੰ ਤਾਂ ਇਤਰਾਜ਼ ਨਹੀਂ ਹੈਗਾ।
ਜੀ ਹੂੰ ਹੂੰ
ਤੇ ਸਾਡੇ ਭਰਾ ਜਿਹੜੇ ਆ, ਜਿਹੜੇ ਅਕਾਲੀ ਦਲ ਤੋਂ ਵੱਖ ਹੋ ਕੇ ਇੱਕ ਤਕੜਾ ਧੜਾ ਚਲਾ ਰਹੇ ਨੇ ਵਡਾਲਾ ਸਾਹਿਬ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਤੇ ਉਹ ਅਕਾਲ ਤਖਤ ਦੇ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ, ਮੈਨੂੰ ਲੱਗਦਾ ਚੰਗੀ ਗੱਲ ਨਹੀਂ ਹੈਗੀ।
ਜੀ
ਇਹਦੇ ਨਾਲ ਇਹਦੇ ਨਾਲ
ਉਹ ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਇਸ ਦਾ ਸੰਤਾਪ ਭੋਗ ਚੁੱਕੇ ਨੇ, ਰਾਜਨੀਤੀ ਜਿਹੜੀ ਨਹੀਂ ਕਰਨੀ ਚਾਹੀਦੀ।
ਨਹੀਂ, ਮੈਂ ਤਾਂ ਰਾਜਨੀਤੀ ਕਰਦਾ ਹੀ ਨਹੀਂ ਜੀ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਇਸ ਗੱਲ ਨੂੰ ਕਿਹਾ ਹੀ ਨਹੀਂ ਕਿ ਉਹ ਦੇਖੋ, ਜਦੋਂ ਅਕਾਲ ਤਖਤ ਸਾਹਿਬ ਨੇ ਜੇ ਕੋਈ ਗੱਲ ਦਾ ਸੱਦਾ ਦੇਤਾ ਤੇ ਉਹ ਤੇ ਟਿੱਪਣੀ ਮੈਂ ਕਰ ਹੀ ਨਹੀਂ ਸਕਦਾ।
ਹੂੰ ਜੀ ਜੀ ਜੀ
ਇਹ ਬੀਬੀ ਜੀ ਜੇ ਖੁਦ ਨਹੀਂ ਕਰ ਰਹੇ ਤੇ ਵਡਾਲਾ ਸਾਹਿਬ ਇਸ ਗੱਲ ਲਈ ਪ੍ਰੈਸ ਕਾਨਫਰੰਸ ਕਰਕੇ ਉਸੇ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਜਿਸ ਅਕਾਲ ਤਖਤ ਨੂੰ ਹੁਣੇ ਦੋ ਚਾਰ ਦਿਨ ਪਹਿਲਾਂ ਜਕਾਰੇ ਛੱਡ ਕੇ ਉਹਨਾਂ ਦਾ ਸਮਰਥਨ ਕਰ ਰਹੇ ਸੀ।
ਜੀ
ਇਹ ਨਹੀਂ ਕਰਨਾ ਚਾਹੀਦਾ। ਇਹਦਾ ਮਤਲਬ ਤੁਸੀਂ ਦੋ ਪੱਖੀ ਵਿਹਾਰ ਕਰ ਰਹੇ ਹੋ।
ਹੂੰ
ਇਸ ਗੱਲ ਲਈ ਤੁਹਾਡੇ ਮਨ 'ਚ ਕੋਈ ਖਿਆਲ ਹੈ ਤੇ ਤੁਸੀਂ ਇਤਰਾਜ਼ ਕਰੋ, ਜਥੇਦਾਰ ਸਾਹਿਬ ਨੂੰ ਮਿਲੋ, ਮਿਲ ਕੇ ਗੱਲ ਕਰ ਸਕੋ। ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਇਸ ਗੱਲ ਦੀ ਚਿੱਕੜ ਉਛਾਲੀ ਨਾ ਕਰੋ। ਅਕਾਲ ਤਖਤ ਸਾਹਿਬ ਸਭ ਸਾਡੇ ਲਈ ਸਰਵਉੱਚ ਹੈ, ਅਕਾਲ ਤਖਤ ਸਾਹਿਬ ਹੀ ਸਾਡੇ ਸਭ ਦਾ ਤਾਰਨਹਾਰ ਹੈ।
ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਵੀ ਤੁਸੀਂ ਇਹੋ ਹੀ ਰੱਖੀ ਬੈਠੇ ਹੋ ਕਿ ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਪੰਥ ਦੀ ਚੜ੍ਹਦੀ ਕਲਾ ਲਈ ਅਗਵਾਈ ਕਰੇਗਾ, ਤੇ ਫਿਰ ਉਸੇ ਪੰਥ ਨੂੰ, ਉਸੇ ਜਥੇਦਾਰ ਨੂੰ, ਪੰਥ ਦੇ ਜਥੇਦਾਰ ਨੂੰ ਤੁਸੀਂ ਅਖਬਾਰਾਂ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਚੁਣੌਤੀਆਂ ਦੇ ਰਹੇ ਹੋ, ਤੇ ਕੀ ਕੀ ਕਰਾਂਗੇ, ਕੀ ਬਣੇਗਾ?
ਹੂੰ ਹੂੰ ਹੂੰ
ਸੋ ਇਹ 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 ਵਿਰੋਧੀ ਲੋਕਾਂ ਦੀਆਂ ਸਾਜ਼ਿਸ਼ਾਂ ਨੇ, ਉਹਨਾਂ ਦੀਆਂ ਸਾਜ਼ਿਸ਼ਾਂ ਦਾ ਹੱਥ ਠੋਕਾ ਅਸੀਂ ਨਾ ਬਣੀਏ।
ਜੀ
ਕਿਰਪਾ ਕਰਕੇ ਬੇਨਤੀ ਸਹਿਤ ਇਹੋ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਇਹਨਾਂ ਦੀ ਇਹਨਾਂ ਦੀ ਪੰਥ ਦੇ ਅੰਦਰ ਕੋਈ ਜਗ੍ਹਾ ਨਹੀਂ ਹੈਗੀ, ਇਸ ਤੋਂ ਆਪਾਂ ਸਾਨੂੰ ਦੂਰ ਰਹਿਣਾ ਚਾਹੀਦਾ।
ਜੀ ਬਿਲਕੁਲ। ਅੱਗੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਗਿਆ, ਕਿਰਨਜੀਤ ਕੌਰ ਹੋਰਾਂ ਨੇ ਕਿਹਾ ਕਿ ਹੁਣ ਤੱਕ ਦੇ ਇਤਿਹਾਸ ਦੀ ਅਸੀਂ ਗੱਲ ਕਰੀਏ ਵੀ ਕਿਸੇ ਵੀ ਬੀਬੀ ਨੂੰ ਰੋਮਾਂ ਦੀ ਬੇਅਦਬੀ, ਦਾੜੀ ਕੇਸਾਂ ਦੀ ਬੇਅਦਬੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਨਹੀਂ ਬੁਲਾਇਆ ਗਿਆ।
ਮੈਂ ਇਹ ਗੱਲ ਕਰਦਾ ਕਿ ਬੀਬੀ ਜੀ ਬੜੇ ਸਿਆਣੇ ਨੇ, ਮੈਂ ਇਸ ਗੱਲ ਦੇ ਵਿੱਚ ਟਿੱਪਣੀ ਵਿੱਚ ਨਹੀਂ ਪੈਣਾ ਚਾਹੁੰਦਾ। ਇਹਦੇ ਅਰਥ ਜਿਹੜੇ ਆ ਉਹ ਹੋਰ ਨਿਕਲਣਗੇ, ਮੇਰੇ ਲਈ ਸਤਿਕਾਰਯੋਗ ਨੇ। ਇਹ ਇਹ ਗੱਲਾਂ ਦੇ ਅਰਥ ਜਿਹੜੇ ਆ ਇਹ ਇਹ ਸਹੀ ਨਹੀਂ ਹੈਗੇ।
ਹੂੰ
ਇਸ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ, ਨਾ ਹੀ ਸਾਨੂੰ ਇਹ ਕਰਨਾ ਚਾਹੀਦਾ, ਇਸ ਗੱਲ ਵਿੱਚ ਵੀ ਨਹੀਂ ਪੈਣਾ ਚਾਹੀਦਾ ਕਿ ਬੀਬੀ ਜੀ ਨੂੰ ਆਹ ਕਹਿਤਾ ਤੇ ਭਾਈ ਨੂੰ ਆਹ ਕਹਿਤਾ।
ਜੀ
ਇਹ ਗੱਲ ਨਹੀਂ, ਸਾਰਿਆਂ ਲਈ ਅਕਾਲ ਤਖਤ ਸਾਹਿਬ ਸਾਂਝਾ ਵਾ।
ਹੂੰ
ਪਰ ਬੀਬੀ ਜੀ ਇਹ ਆਪ ਇਸ ਜਾਣ ਦੇ ਲਈ ਆਪਣੀ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਖੁਸ਼ੀ ਆ, ਤੇ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਬਾਕੀ ਸਾਰਿਆਂ ਨੂੰ ਇਸ ਗੱਲ ਦੇ ਵਿੱਚ ਇਤਰਾਜ਼ ਹੋਣਾ ਚਾਹੀਦਾ। ਸਾਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਣ ਰਹਿ ਕੇ ਹੀ, ਜਿਵੇਂ ਕਹਿੰਦੇ ਨੇ, ਚੱਲਣਾ ਚਾਹੀਦਾ।
ਜੀ, ਸ਼ੁਕਰੀਆ ਗਰੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ।
ਜੀ।